ਤੁਸੀਂ ਦੇਖ ਰਹੇ ਹੋ ਹੱਕ ਸੱਚ ਦੀ ਆਵਾਜ਼ K nine News Punjab.
ਕੀ ਨਾਮ ਜੀ ਆਪਣਾ?
ਮੈਂ ਸਰਪੰਚ ਦਲਜੀਤ ਸਿੰਘ, ਪਿੰਡ ਸੁੰਨੜ ਕਲਾਂ ਤੋਂ ਜੀ।
ਹਾਂ, ਅੱਜ ਇੱਥੇ ਗੁਰਦੁਆਰਾ ਸਾਹਿਬ ਇਕੱਠ ਹੋਇਆ ਆ ਤੇ ਹੜ੍ਹ ਪੀੜਤਾਂ ਲਈ ਜਿਹੜੀ ਇਹ ਤੁਸੀਂ ਮਾਇਆ ਇਕੱਠੀ ਕੀਤੀ ਆ, ਇਹ ਇਹ ਜਿਹੜੀ ਤੁਸੀਂ ਸੇਵਾ ਕਰਨੀ ਆ, ਇਹ ਇਕੱਲੇ ਇੱਕ ਪਿੰਡ ਵੱਲੋਂ ਆ ਜੀ?
ਨਹੀਂ ਸਰ, ਇਹ ਸਾਡੇ ਥੋੜੇ ਦਿਨਾਂ ਤੋਂ ਅਸੀਂ ਇੱਕ ਮੁਹਿੰਮ ਚਲਾਈ ਸੀਗੀ ਵੀ ਹੜ੍ਹ ਪੀੜਤਾਂ ਲਈ ਜੋ ਪੈਸੇ ਇਕੱਠੇ ਕੀਤੇ ਜਾਣ ਤੇ ਜੋ ਲੋੜਵੰਦ ਹੈ ਉਹਨਾਂ ਨੂੰ ਦਿੱਤੇ ਜਾਵੇ। ਇਹ ਇੱਕ ਇਕੱਲੇ ਪਿੰਡ ਸੁੰਨੜ ਕਲਾਂ ਦੀ ਮੁਹਿੰਮ ਨਹੀਂ ਸੀਗੀ, ਇਹ ਨਾਲ ਲੱਗਦੇ ਪਿੰਡ ਤਗੜਾ, ਮਿਠੜਾ, ਸੈਦੋਵਾਲ ਤੇ ਸੈਦਮ ਹਰੀ ਸਿੰਘ ਆ ਤੇ ਆਦੇ ਕਾਲੀ, ਇਹ ਇਹਨਾਂ ਦੀ ਇਕੱਠੀ ਮੁਹਿੰਮ ਸੀਗੀ। ਇਹ ਨਾ ਕਿ ਇੱਕ ਪਿੰਡ ਸੁੰਨੜ ਕਲਾਂ ਤੋਂ। ਇਹ ਸਾਡਾ ਗੁਰਦੁਆਰਾ ਇਹਨਾਂ ਪਿੰਡਾਂ ਦੇ ਸੈਂਟਰ 'ਚ ਪੈਂਦਾ, ਇਸ ਕਰਕੇ ਇਹ ਸਾਡਾ ਇੱਕ ਏਜੰਡਾ ਇੱਥੇ ਇਕੱਠੇ ਹੋਣ ਲਈ ਬਹੁਤ ਵਧੀਆ ਮੁਹਿੰਮ ਆ ਕਿ ਸਾਰੇ ਪਿੰਡ ਇਕੱਠੇ ਇੱਥੇ ਹੋ ਸਕਦੇ ਆ।
ਤੇ ਸਰਪੰਚ ਸਾਹਿਬ, ਕਿੰਨੀ ਕੁ ਰਾਸ਼ੀ ਇਕੱਠੀ ਹੋਈ ਆ?
ਰਾਸ਼ੀ ਸਾਡੇ ਕੋਲ ਤਕਰੀਬਨ ਲਗਭਗ ਦਸ ਲੱਖ ਦੇ ਇਕੱਠੀ ਹੋ ਚੁੱਕੀ ਆ, ਜਿਹਦੇ ਵਿੱਚੋਂ ਤਕਰੀਬਨ ਸਾਡੇ ਪਿੰਡ ਬਾਬੇ ਸ਼ਹੀਦਾਂ ਗੁਰਦੁਆਰੇ ਵੱਲੋਂ ਵੀ ਪੰਜ ਲੱਖ ਚੌਦਾਂ ਹਜ਼ਾਰ ਦੇ ਕਰੀਬ ਹੋਇਆ, ਮਿਸ਼ੜਾ ਦੋ ਲੱਖ ਚੁਰੰਜਾ ਹਜ਼ਾਰ ਛੇ ਸੌ ਤੇ ਤਗੜਾ ਤੋਂ ਲਗਭਗ ਦੋ ਲੱਖ ਰੁਪਈਆ ਤੇ ਆਦੇ ਕਾਲੀ ਤੋਂ ਪਚਵੰਜਾ ਹਜ਼ਾਰ ਰੁਪਈਆ ਤੇ ਸ- ਸੈਦਮ ਹਰੀ ਸਿੰਘ ਤੋਂ ਇੱਕ ਲੱਖ ਬਾਰਾਂ ਹਜ਼ਾਰ ਰੁਪਈਆ ਤੇ ਸੈਦੋਵਾਲ ਤੋਂ ਪੰਦਰਾਂ ਹਜ਼ਾਰ ਰੁਪਈਆ ਇਕੱਠਾ ਹੋ ਚੁੱਕਾ। ਅਜੇ ਇਹਦੇ ਵਿੱਚੋਂ ਇਕੱਠੇ ਹੋ ਰਹੇ ਆ।
ਤੇ ਸਰਪੰਚ ਸਾਹਿਬ, ਜਿੱਦਾਂ ਲੋਕਾਂ ਵੱਲੋਂ ਕਿਸੇ ਵੱਲੋਂ ਟਰੈਕਟਰ ਦਿੱਤੇ ਜਾ ਰਹੇ ਆ, ਕਿਸੇ ਵੱਲੋਂ ਸਮਾਨ ਰਾਸ਼ਨ ਦਿੱਤਾ ਜਾ ਰਿਹਾ ਆ, ਤੁਹਾਡੀ ਕੀ ਸੋਚ ਆ ਵੀ ਤੁਸੀਂ ਇਹ ਸੇਵਾ ਕਿੱਦਾਂ ਕਰਨੀ ਹੈ?
ਵੀ ਜੀ, ਸਾਡਾ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਦਾ ਇੱਕ ਫੈਸਲਾ ਆ ਕਿ ਅਸੀਂ ਕਿਸੇ ਵੀ ਐਨ ਜੀ ਓ ਨੂੰ ਉੱਥੇ ਜਾ ਕੇ ਪੈਸੇ ਨਹੀਂ ਦੇਣੇ। ਅਸੀਂ ਖੁਦ ਜਾ ਕੇ ਹੜ੍ਹ ਪੀੜਤਾਂ ਉੱਥੇ ਪਿੰਡ ਦੇ ਕਿਸੇ ਮੋਹਤਵਾਰ ਬੰਦਿਆਂ ਨੂੰ ਜਾਂ ਪੰਚਾਇਤ ਨੂੰ ਇਕੱਠੇ ਕਰਕੇ ਉਹ ਹਿਸਾਬ ਨਾਲ ਦੇਖਾਂਗੇ ਵੀ ਕਿਹਨੂੰ ਜ਼ਰੂਰਤ ਹੈ, ਤਾਂ ਉਸੇ ਤਰੀਕੇ ਨਾਲ ਇਹ ਪੈਸਾ ਦਿੱਤਾ ਜਾਊਗਾ, ਨਾ ਕਿ ਇੱਕ ਇੱਕ ਪਾਰਟੀ ਜਾਂ ਐਨ ਜੀ ਓ ਨੂੰ ਉੱਥੇ ਜਾ ਕੇ ਪੈਸੇ ਦੇ ਕੇ ਅਸੀਂ ਆਪਣਾ ਛੁਟਕਾਰਾ ਕਰਕੇ ਪਰੇ ਹੋ ਜਾਵਾਂਗੇ। ਬਾਕੀ ਨਾਲ ਦੇ ਪਿੰਡ ਜਿਨ੍ਹਾਂ ਦਾ ਸਾਡੇ ਨਾਲ ਸਹਿਯੋਗ ਆ, ਉਹ ਵੀ ਸਾਡੇ ਨਾਲ ਜਾਣਗੇ ਜੀ।
ਤੇ ਕੋਈ ਦਿਨ ਰੱਖਿਆ ਗਿਆ ਜੀ ਜਾਣ ਦਾ?
ਹਾਂਜੀ, ਤਕਰੀਬਨ ਸ਼ੁੱਕਰਵਾਰ ਦਾ ਦਿਨ ਰੱਖਿਆ ਗਿਆ ਆ। ਸ਼ੁੱਕਰਵਾਰ ਤੋਂ ਪਹਿਲਾਂ ਹੀ ਅ, ਫੇਰ ਇੱਕ ਵਾਰੀ ਇਕੱਠੇ ਹੋਣ ਦੀ ਕੋਸ਼ਿਸ਼ ਕਰਾਂਗੇ। ਸ਼ੁੱਕਰਵਾਰ ਦਾ ਦਿਨ ਸਾਡਾ ਤੈਅ ਹੋ ਗਿਆ ਤਾਂ ਅਸੀਂ ਸ਼ੁੱਕਰਵਾਰ ਨੂੰ ਜਾ ਕੇ ਉੱਥੇ ਦੇਖ ਕੇ ਸ- ਕਰਕੇ ਤੈਅ ਵੀ ਕਿਹਨੂੰ ਕਿਹਨੂੰ ਕੀ ਕੀ ਜ਼ਰੂਰਤ ਆ। ਅਗਰ ਉਹਨਾਂ ਨੂੰ ਬੀਜ ਜਾਂ ਕਣਕ ਜਾਂ ਹੋਰ ਕਿਸੇ ਡੀਜ਼ਲ ਦੀ ਜ਼ਰੂਰਤ ਆ ਤੇ ਉਹ ਵੀ ਉਸੇ ਹਿਸਾਬ ਨਾਲ ਅਸੀਂ ਅਗਲੀ ਮੁਹਿੰਮ ਚਲਾ ਕੇ ਪੈਸੇ ਵੰਡ ਕੇ ਆਵਾਂਗੇ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਲੋਕਾਂ ਨੂੰ ਇਹ ਕਹਿਣਾ ਵੀ ਦੇਖੋ, ਹੜ੍ਹ ਪੀੜਤਾਂ ਦੇ ਵਿੱਚ ਬਹੁਤ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਆਪਾਂ ਆਪਾਂ ਦਸਾਂ ਨੌਹਾਂ ਦੀ ਕਿਰਤ ਵਿੱਚੋਂ ਜੋ ਕੁਝ ਵੀ ਆਪਾਂ ਦੇ ਸਕਦੇ ਹਾਂ, ਇਹੀ ਸਭ ਤੋਂ ਵੱਡੀ ਆਪਣੀ ਕੁਰਬਾਨੀ ਆ ਜਾਂ ਸੇਵਾ ਆ।
ਠੀਕ।
ਸਾਡੀ ਤਾਂ ਤਕਰੀਬਨ ਸਾਰੀ ਕਮੇਟੀ, ਇੱਕ ਦੋ ਮੈਂਬਰ ਭਾਵੇਂ ਨਾ ਜਾਣਗੇ, ਸਾਰਿਆਂ ਨੇ ਜਾਣਾ ਤਕਰੀਬਨ ਤਕਰੀਬਨ। ਤੇ ਸਾਨੂੰ ਚਾਅ ਆਇਆ ਇਸ ਕੰਮ ਦਾ ਵੀ ਅਸੀਂ ਗਰੀਬਾਂ ਦੀ, ਉਹਨਾਂ ਦੇ ਜਿਹਨਾਂ ਨੂੰ ਹੜ੍ਹ ਪੀੜਤਾਂ ਦੀ ਉਹਨਾਂ ਦੀ ਮਦਦ ਵੀ ਕਰੀਏ ਔਰ ਜਾ ਕੇ ਦੇਖ ਕੇ ਵੀ ਆਈਏ। ਕਮੇਟੀ ਸਾਰੀ ਤਕਰੀਬਨ ਜਾਊਗੀ, ਇੱਕ ਦੋ ਮੈਂਬਰ ਜਿਹਨਾਂ ਨੂੰ ਕੋਈ ਕੰਮ ਹੋ ਗਿਆ ਜਾਂ ਨਾ ਹੋਇਆ। ਹਾਂਜੀ ਹਰਜੀਤ ਸਿੰਘ, ਚੱਲੋਗੇ ਉਦੋਂ ਸ਼ੁੱਕਰਵਾਰ ਸੱਤ ਵਜੇ ਇੱਥੇ?
ਆਪਣੇ ਤਾਂ ਸਾਰੇ